Hello ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਮੈਂ ਹਾਂ ਕੰਬੋਡੀਆ phnom penh ਸਿਟੀ ਦੇ ਵਿੱਚ ਔਰ ਮੈਂ ਕੰਬੋਡੀਆ ਨੂੰ ਐਕਸਪਲੋਰ ਕਰ ਰਿਹਾ। ਅੱਜ ਮੇਰਾ ਚੌਥਾ ਦਿਨ ਹੈਗਾ। ਬਾਈ ਜੀ, ਮੈਂ ਕੰਬੋਡੀਆ ਨੂੰ ਐਕਸਪਲੋਰ ਕਰਦੇ ਕਰਦੇ ਇੱਕ ਚੀਜ਼ ਦੇਖੀ ਕਿ ਇੱਥੇ food ਜਿਹੜਾ ਹੈਗਾ ਉਹ ਕਾਫੀ ਮਹਿੰਗਾ ਵੀ ਹੈ ਔਰ ਸਸਤਾ ਵੀ ਹੈ। ਸਸਤਾ ਜਿਹੜਾ ਹੈਗਾ ਉਹ local food ਔਰ ਜਿਹੜਾ street food ਹੈਗਾ ਉਹ ਕਾਫੀ ਸਸਤਾ ਹੈਗਾ। ਔਰ ਜਦੋਂ ਤੁਸੀਂ ਵੈਜ ਵੈਜ ਨੂੰ ਸਟਰੀਟ 'ਤੇ ਲੱਭੋਗੇ, ਜਿਵੇਂ ਆਪਾਂ ਇੰਡੀਆ ਦੇ ਵਿੱਚ ਕਾਰਟ ਵਗੈਰਾ ਦੇ ਵਿੱਚ ਰੋਟੀ ਖਾ ਲੈਂਦੇ ਹਾਂ ਜਾਂ ਫਿਰ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਉਸ ਤਰੀਕੇ ਨਾਲ ਅਗਰ ਤੁਸੀਂ ਇੱਥੇ ਤੁਸੀਂ ਲੱਭੋਗੇ ਕਿ ਸਾਨੂੰ street food ਦੇ ਵਿੱਚ ਵੈਜ ਮਿਲ ਜਾਏ ਤਾਂ ਨਹੀਂ ਮਿਲੇਗਾ ਦੋਸਤੋ। ਠੀਕ ਹੈ ਜੀ। ਜਦੋਂ ਤੁਸੀਂ ਕੰਬੋਡੀਆ ਆਓਗੇ, ਤੁਹਾਡਾ ਸਭ ਤੋਂ ਮੇਨ ਚੀਜ਼ ਹੁੰਦੀ ਹੈਗੀ ਆ ਅਕੋਮੋਡੇਸ਼ਨ ਔਰ food. ਮੈਂ ਆਪਣੀ ਲਾਸਟ ਵੀਡੀਓ ਦੇ ਵਿੱਚ ਤੁਹਾਨੂੰ ਅਕੋਮੋਡੇਸ਼ਨ ਦਿਖਾਤਾ। ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵੈਜ food ਬਾਰੇ ਥੋੜ੍ਹਾ ਜਿਹਾ ਦੱਸ ਦੇਣਾ ਹੈਗਾ ਦੋਸਤੋ ਕਿ ਅਗਰ ਤੁਸੀਂ ਵੈਜ food ਦੇਖਦੇ ਹੋ ਤਾਂ ਤੁਸੀਂ ਸਸਤਾ ਕਿਵੇਂ ਲੈ ਸਕਦੇ ਹੋ, ਸਸਤਾ ਸਸਤਾ ਰੋਟੀ ਪਾਣੀ ਕਿਵੇਂ ਖਾ ਸਕਦੇ ਹੋ ਦੋਸਤੋ। ਤੁਹਾਨੂੰ ਕੰਬੋਡੀਆ ਦੇ ਵਿੱਚ ਇੰਡੀਅਨ ਰੈਸਟੋਰੈਂਟ ਵੀ ਮਿਲ ਜਾਣਗੇ, ਸਾਊਥ ਇੰਡੀਅਨ ਰੈਸਟੋਰੈਂਟ ਵੀ ਮਿਲ ਜਾਣਗੇ, ਪੰਜਾਬੀ ਰੈਸਟੋਰੈਂਟ ਵੀ ਮਿਲ ਜਾਣਗੇ, ਪਾਕਿਸਤਾਨੀ ਰੈਸਟੋਰੈਂਟ ਵੀ ਮਿਲ ਜਾਣਗੇ ਔਰ ਬੰਗਲਾਦੇਸ਼ੀ ਰੈਸਟੋਰੈਂਟ ਵੀ ਮਿਲ ਜਾਣਗੇ ਦੋਸਤੋ। ਹਰ ਕਿਸਮ ਦਾ ਰੈਸਟੋਰੈਂਟ ਮਿਲ ਜਾਂਦਾ, ਬਟ ਤੁਹਾਨੂੰ ਲੱਭਣਾ ਪਏਗਾ ਕਿ ਤੁਸੀਂ ਸਸਤੀ ਰੋਟੀ ਕਿੱਥੇ ਖਾ ਸਕਦੇ ਹੋ। ਅਗਰ ਇੰਡੀਅਨ ਰੈਸਟੋਰੈਂਟ ਜਾਓਗੇ ਤਾਂ ਤੁਹਾਨੂੰ ਰੋਟੀ ਮਹਿੰਗੀ ਹੀ ਮਿਲੇਗੀ, ਭਾਵੇਂ ਉਹ ਕੇਰਲਾ ਦਾ ਹੋਏ, ਭਾਵੇਂ ਪੰਜਾਬੀ ਦਾ ਹੋਏ, ਭਾਵੇਂ ਇੰਡੀਅਨ ਹੋਏ, ਤੁਹਾਨੂੰ ਕਾਫੀ ਮਹਿੰਗੀ ਰੋਟੀ ਮਿਲੇਗੀ ਉੱਥੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸਸਤੀ ਨਹੀਂ ਮਿਲੇਗੀ। ਮੈਂ ਦੋ ਚਾਰ ਪੰਜ ਜਿਹੜੇ ਇੰਡੀਅਨ ਰੈਸਟੋਰੈਂਟ ਦੇਖੇ ਨੇ ਕਿ ਉੱਥੇ ਦਸ ਡਾਲਰ ਤੋਂ ਨੌ ਦਸ ਡਾਲਰ ਤੋਂ ਘੱਟ ਰੋਟੀ ਇੱਕ ਟਾਈਮ ਦੀ ਇੱਕ ਬੰਦੇ ਦੀ ਨਹੀਂ ਆਉਂਦੀ। ਠੀਕ ਹੈ ਜੀ। ਅਤੇ ਹੁਣ ਅਸੀਂ ਕੱਲ੍ਹ ਰਾਤੀ ਘੁੰਮਦੇ ਪਏ ਸੀ ਅਤੇ ਮੈਂ ਇੱਕ ਪਾਕਿਸਤਾਨੀ ਰੈਸਟੋਰੈਂਟ ਦੇਖਿਆ, ਪਾਕਿਸਤਾਨੀ ਹੋਟਲ 'ਚ ਗਿਆ ਅਤੇ ਮੇਰੇ ਨਾਲ ਜਿਹੜਾ ਬਾਈ ਹੈ ਉਹਨੇ ਅੰਮ੍ਰਿਤ ਛਕਿਆ ਅਤੇ ਉਹ ਵੈਜ food ਜਿਹੜਾ ਹੈਗਾ ਉਹੀ ਖਾਂਦਾ ਹੈਗਾ। ਅਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਕਿ ਬਈ ਅਸੀਂ ਤਾਂ ਵੈਜ food ਹੀ ਖਾਣਾ ਹੈ, ਅਤੇ ਉਹ ਸਮਝ ਗਿਆ। ਉਹਨੇ ਫਟਾਫਟ ਕਹਿ ਤਾ, ਜਿਵੇਂ ਹੋ ਸਕਦਾ ਕਿ ਉਹਦੇ ਕੋਲ ਆਉਂਦੇ ਹੋਣਗੇ ਬੰਦੇ ਖਾਣ, ਉਹਨੇ ਫਟਾਫਟ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ ਜੀ, ਅਗਰ ਤੁਸੀਂ ਕਹੋਗੇ ਤਾਂ ਮੈਂ ਤੁਹਾਡੇ ਵਾਸਤੇ ਸੈਪਰੇਟ ਜਿਹੜੀ ਹੈ ਉਹ ਦਾਲ ਕਹੋਗੇ ਦਾਲ ਫਰਾਈ ਕਰਕੇ ਦੇ ਦਾਂਗਾ, ਸਬਜ਼ੀ ਕਹੋਗੇ ਸਬਜ਼ੀ ਬਣਾ ਕੇ ਦੇ ਦਾਂਗਾ। ਸਭ ਕੁਛ ਤਾਂ ਬਣਿਆ ਹੁੰਦਾ, ਉਹਨਾਂ ਨੇ ਤੜਕਾ ਹੀ ਲਾਉਣਾ ਹੁੰਦਾ। ਅਤੇ ਉਹਨੇ ਮੈਂ ਮੈਨੂੰ ਇਸ ਤਰ੍ਹਾਂ ਕਿਹਾ। ਫਿਰ ਅਸੀਂ ਇੰਡੀਅਨ ਦੇ ਵਿੱਚ ਗਏ, ਅਸੀਂ ਮਤਲਬ ਉਹਦੇ ਨਾਲ ਗਲਤ ਨਹੀਂ ਕੀਤੀ, ਕਿਉਂਕਿ ਅਸੀਂ ਕਦੀ ਵੀ ਕਿਸੇ ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ ਅਤੇ ਉਹਦੇ ਕਿਚਨ ਦੇ ਵਿੱਚ ਜਾ ਕੇ ਤਾਂ ਨਹੀਂ ਦੇਖ ਸਕਦੇ ਨਾ ਕਿ ਇੰਡੀਅਨ ਜਿਹੜਾ ਰੈਸਟੋਰੈਂਟ ਹੈਗਾ ਉਹ ਆਪਣੇ ਕਿਚਨ ਦੇ ਵਿੱਚ ਸਾਨੂੰ ਸੈਪਰੇਟ ਵੈਜ ਬਣਾ ਕੇ ਦੇ ਰਿਹਾ ਜਾਂ ਨਹੀਂ ਦੇ ਰਿਹਾ, ਜਾਂ ਪਾਕਿਸਤਾਨੀ ਹੈ ਉਹ ਸਾਨੂੰ ਸੈਪਰੇਟ ਵੈਜ ਬਣਾ ਕੇ ਦੇ ਰਿਹਾ ਨਹੀਂ ਦੇ ਰਿਹਾ। ਬੰਗਲਾਦੇਸ਼ੀ ਰੈਸਟੋਰੈਂਟ 'ਚ ਗਏ ਹਾਂ, ਉਹ ਸਾਨੂੰ ਅਗਰ ਉਹਨੂੰ ਅਸੀਂ ਕਿਹਾ ਹੈਗਾ ਕਿ ਬਈ ਸਾਨੂੰ ਵੈਜ ਰੋਟੀ ਚਾਹੀਦੀ ਹੈ ਤਾਂ ਪਲੀਜ਼ ਸੈਪਰੇਟ ਬਣਾ ਦਿਓ ਯਾਰ, ਮਤਲਬ ਕਿ ਜਿਹੜੇ ਜਿਹਦੇ 'ਚ ਉਹ ਤੜ ਤੜਕਾ ਤੁੜਕਾ ਲਾਉਂਦੇ ਨੇ ਉਹ ਧੋ ਦੇਣ, ਕਿਉਂਕਿ ਇੱਕੋ ਹੀ ਚੀਜ਼ ਵੈਜ ਔਰ ਨੋਨ ਵੈਜ ਦੇ ਵਿੱਚ ਯੂਜ਼ ਹੁੰਦੀ ਹੈ। ਅਤੇ ਬਾਈ ਨੇ ਨਹੀਂ ਖਾਣਾ ਸੀਗਾ ਅਤੇ ਅਸੀਂ ਉਹਨੂੰ ਰਿਕੁਐਸਟ ਕੀਤੀ ਕਿ ਬਈ ਕੀ ਵੈਜ ਪ੍ਰੋਪਰ ਵੈਜ ਮਿਲ ਸਕਦਾ ਹੈਗਾ ਸਾਨੂੰ? ਕਹਿੰਦਾ ਠੀਕ ਹੈ ਜੀ, ਮੈਂ ਤੁਹਾਨੂੰ ਧੋ ਧਾ ਕੇ ਅਲੱਗ ਤੋਂ ਤੜਕਾ ਲਗਾ ਕੇ ਦੇ ਦਾਂਗਾ। ਔਰ ਖਾਣਾ ਵੀ ਜਿਹੜਾ ਹੈਗਾ ਉਹ ਕਾਫੀ ਚੀਪੈਸਟ ਸੀਗਾ। ਅਸੀਂ ਤਿੰਨ ਪਚੱਤਰ, ਪੌਣੇ ਚਾਰ ਡਾਲਰ ਦੀ ਅਸੀਂ ਦਾਲ ਲਈ ਔਰ ਰੋਟੀ ਕਾਫੀ ਵੱਡੀ, ਜਿਵੇਂ ਪਾਕਿਸਤਾਨੀ ਖਾਂਦੇ ਨੇ, ਕਾਫੀ ਵੱਡੀ ਰੋਟੀ ਸੀਗੀ। ਤਵੇ ਦੀ ਰੋਟੀ ਵੀ ਸੀਗੀ ਔਰ ਤੰਦੂਰੀ ਰੋਟੀ ਵੀ ਸੀਗੀ। ਇੱਕ ਡਾਲਰ ਦੀ ਰੋਟੀ। ਸਰ, ਕੱਲ੍ਹ ਅਸੀਂ ਪੌਣੇ ਸੱਤ ਡਾਲਰ ਦੇ ਵਿੱਚ ਦੋ ਜਣਿਆਂ ਨੇ ਵੈਜ ਰੋਟੀ ਖਾਧੀ ਹੈ। ਇੱਕ ਦਾਲ ਮੰਗਾਈ, ਸਫੀਸ਼ੀਐਂਟ ਵੱਡੀ ਦਾਲ, ਮੈਂ ਤੁਹਾਨੂੰ ਹੁਣੇ ਦਿਖਾ ਦਾਂਗਾ ਵੀਡੀਓ ਦੇ ਵਿੱਚ, ਔਰ ਵੱਡੀ ਰੋਟੀ। ਇਹ ਉਸ ਹੋਟਲ ਦੇ ਵਿੱਚ ਅਸੀਂ ਖਾਧਾ। ਹੁਣ ਯਾਰ ਇੰਡੀਅਨ ਔਰ ਪਾਕਿਸਤਾਨੀ ਵਾਲਾ ਝੰਮੇ ਝੰਜਟ ਵਿੱਚ ਨਾ ਹੋਏ ਤਾਂ ਜ਼ਿਆਦਾ ਚੰਗਾ ਹੈ ਪਲੀਜ਼, ਕਿ ਮੈਂ ਕਿਸੇ ਪਾਕਿਸਤਾਨੀ ਦਾ ਫੇਵਰ ਨਹੀਂ ਕਰ ਰਿਹਾ, ਕਿਸੇ ਇੰਡੀਅਨ ਦੀ ਬੁਰਾਈ ਨਹੀਂ ਕਰ ਰਿਹਾ, ਬਟ ਮੈਂ ਅਸੀਂ ਬੈਕ ਪੈਕਰ ਹੈਗੇ ਹਾਂ, ਅਸੀਂ ਸਸਤੀ ਚੀਜ਼ ਭਾਲਦੇ ਹਾਂ, ਭਾਵੇਂ ਉਹ ਇੰਡੀਆ 'ਚ ਮਿਲ ਜਾਏ, ਭਾਵੇਂ ਬੰਗਲਾਦੇਸ਼ 'ਚ ਮਿਲ ਜਾਏ, ਭਾਵੇਂ ਇੰਡੀ ਹੋਰ ਕਿਸੇ ਦੇਸ਼ 'ਚ ਮਿਲ ਜਾਏ। ਹੁਣ ਅਸੀਂ ਕੰਬੋਡੀਆ ਦੇ ਵਿੱਚ ਬੈਠੇ ਹਾਂ, ਅਗਰ ਕੰਬੋਡੀਅਨ ਰੈਸਟੋਰੈਂਟ ਦੇ ਵਿੱਚ ਸਾਨੂੰ ਵੈਜ ਸਸਤਾ ਮਿਲ ਜਾਏਗਾ ਤਾਂ ਅਸੀਂ ਉੱਥੋਂ ਖਾ ਲਾਂਗੇ। ਸੋ ਪਲੀਜ਼ ਇਹ ਚੀਜ਼ ਨੂੰ ਵਿੱਚ ਨਾ ਸੋਚੋ ਕਿ ਮੈਂ ਇੰਡੀਅਨ ਦੀ ਬੁਰਾਈ ਕਰ ਰਿਹਾ ਜਾਂ ਪਾਕਿਸਤਾਨ ਦੀ ਬੁਰਾਈ ਕਰ ਰਿਹਾ। ਸਾਨੂੰ ਸਿਰਫ ਵੈਜ food ਔਰ ਸਸਤਾ ਖਾਣਾ ਚਾਹੀਦਾ ਹੈਗਾ। ਸੋ ਬਾਈ ਆਪਾਂ ਜਿਹੜੇ ਹੈਗੇ ਆ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਉਸ ਹੋਟਲ 'ਤੇ, ਉਸ ਪਾਕਿਸਤਾਨੀ ਹੋਟਲ 'ਤੇ, ਔਰ ਤੁਹਾਨੂੰ ਦਿਖਾਉਂਦਾ ਕਿ ਉਹ ਬਾਈ ਇਹ ਹੈਗਾ ਉਹ ਪਾਕਿਸਤਾਨੀ ਹੋਟਲ ਪੀ ਕੇ ਗਲੋਬਲ ਰੈਸਟੋਰੈਂਟ। ਚਲੋ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਚੱਲ ਕੇ। ਸੋ ਇਹ ਜਨਾਬ ਮਾਲਕ ਹੈਗੇ ਨੇ, ਰਾਤੀ ਅਸੀਂ ਇਹਨਾਂ ਕੋਲੋਂ ਰੋਟੀ ਖਾ ਕੇ ਗਏ ਹਾਂ। ਹਾਂ, ਮੈਨੂ ਚੈੱਕ ਕਰਾ ਦਿੰਦਾ ਮੈਂ ਤੁਹਾਨੂੰ ਇੱਕ ਵਾਰੀ। ਇਹ ਤੇ ਜੀ ਸਟਾਰਟਰ ਹੋ ਗਿਆ, ਸਮੋਸੇ ਵੀ ਮਿਲਦੇ ਨੇ, ਸਮੋਸੇ ਤਿੰਨ ਡਾਲਰ ਦੇ, ਪਕੌੜੇ ਹੋ ਗਏ, ਓਨੀਅਨ, ਇਹ ਤਾਂ ਨਾਰਮਲ ਹੋ ਗਈ। ਸ਼ੋਰਮਾ ਵੀ ਮਿਲ ਜਾਂਦਾ ਇੱਥੇ, ਬਟ ਤੁਹਾਨੂੰ ਕਹਿਣਾ ਪਏਗਾ ਕਿ ਵੀ ਕੀ ਖਾਣਾ ਉਹ ਤੁਸੀਂ ਦੇਖ ਸਕਦੇ ਹੋ। ਕਹਿਣ ਦਾ ਮਤਲਬ ਹੈ ਚਿਕਨ, ਇੱਧਰ ਮਟਨ ਦੀ, ਔਰ ਇਹ ਹੋ ਗਿਆ ਬੀਫ, ਇਹ ਹੋ ਗਿਆ ਜੀ ਫਿਸ਼, ਇਹ ਹੈਗਾ ਜੀ ਵੈਜੀਟੇਬਲ। ਇਹ ਦੇਖੋ ਸਾਢੇ ਤਿੰਨ ਡਾਲਰ, ਸਾਢੇ ਤਿੰਨ ਡਾਲਰ। ਇਹ ਮਿਕਸ ਵੈਜ ਹੈਗਾ, ਵੈਜ ਕੋਰਮਾ ਹੈ, ਬੈਂਗਣ ਦਾ ਭੜਥਾ ਹੈ, ਭਿੰਡੀ ਹੈ, ਆਲੂ ਮਟਰ ਨੇ, ਆਲੂ ਸ਼ਿਮਲਾ ਹੋ ਗਈ, ਆਲੂ ਜ਼ੀਰਾ ਹੋ ਗਿਆ। ਮਤਲਬ ਵੈਜ ਤੁਹਾਨੂੰ ਸਾਰਾ ਕੁਛ ਮਿਲ ਜਾਏਗਾ। ਬਹੁਤ ਹੀ ਮਤਲਬ ਖਾਣਾ ਬਹੁਤ ਹੀ ਵਧੀਆ ਹੈਗਾ। ਦਾਲ, ਪੀਲੀ ਦਾਲ, ਦਾਲਾਂ ਹੈਗੀਆਂ ਨੇ। ਰਾਤੀ ਅਸੀਂ ਇਹ ਮੰਗਾਈ ਸੀ ਜੀ ਦਾਲ ਮੱਖਣੀ। ਇੱਧਰ ਰਾਈਸ ਹੋ ਗਏ, ਬਿਰਿਆਨੀ ਵਗੈਰਾ, ਵੈਜ ਬਿਰਿਆਨੀ ਵੀ ਮਿਲ ਜਾਂਦੀ ਹੈਗੀ ਹੈ ਦੋਸਤੋ। ਔਰ ਇਹ ਦੇਖੋ ਜੀ, ਇਹ ਹੈਗੀ ਰੋਟੀ। ਇਹ ਰੋਟੀ ਜਿਹੜੀ ਹੈਗੀ ਇੱਕ ਡਾਲਰ ਦੀ ਹੈ ਔਰ ਕਾਫੀ ਵੱਡੀ ਰੋਟੀ ਹੈਗੀ ਹੈ। ਆਹ ਰੋਟੀ ਤੰਦੂਰੀ ਹੈਗੀ ਹੈ, ਇਹ ਵੀ ਇੱਕ ਡਾਲਰ ਦੀ ਹੈ, ਇਹ ਵੀ ਕਾਫੀ ਵੱਡੀ ਹੈ। ਅਗਰ ਦੋ ਜਣੇ ਨੇ, ਇਹ ਤਿੰਨ ਰੋਟੀਆਂ ਨਾਲ ਤੁਸੀਂ ਦੋ ਜਣੇ ਗੁਜ਼ਾਰਾ ਕਰ ਸਕਦੇ ਹੋ। ਠੀਕ ਹੈ ਜੀ। ਇੱਧਰ ਡਰਿੰਕਸ ਹੋ ਗਈਆਂ। ਇਹ ਹੈਗਾ ਜੀ ਇੱਥੇ ਦਾ ਮੈਨੂ।
ਵੈਜ ਮੈਂ ਇਹਨਾਂ ਨੂੰ ਕਿਹਾ ਸੀ ਕਿ ਬਈ ਤੁਸੀਂ ਸਾਨੂੰ ਵੈਜ ਜਿਹੜਾ ਨਾ ਥੋੜ੍ਹਾ ਜਿਹਾ ਸਾਫ ਸੁਥਰਾ ਜਿਹਾ ਤਰੀਕੇ ਨਾਲ ਰਹਿ ਅਲੱਗ ਕਰਕੇ ਸਾਨੂੰ ਵੈਜ ਦੀ ਰੋਟੀ ਦੇ ਦਿਓ।
ਤੇ ਉਹ ਬੜਾ ਵੱਡਾ ਪ੍ਰਸਾਦਾ ਲੈ ਕੇ ਆਏ ਨੇ ਬਾਈ, ਰੋਟੀ ਬਹੁਤ ਵੱਡੀ ਹੈ, ਠੀਕ ਹੈ।
ਹੂੰ
ਇਹ ਹੈਗੀ ਇੱਕ ਡਾਲਰ ਦੀ ਨਾ ਭਾਜੀ, ਇੱਕ ਡਾਲਰ ਦੀ ਇੱਕ ਰੋਟੀ, ਮਤਲਬ ਕਿ ਨੱਬੇ ਰੁਪਏ ਦੀ ਇੱਕ ਡਾਲਰ ਰੋਟੀ ਆ, ਅਠਾਸੀ ਅਠਾਸੀ ਰੁਪਏ ਦੀ।
ਹਾਂ,
ਔਰ ਇੱਕ ਦਾਲ ਮੰਗਵਾਈ ਆ ਅਸੀਂ ਨੇ, ਦਾਲ ਮੱਖਣੀ, ਠੀਕ ਹੈ। ਇਦਾਂ ਦੀ ਦਾਲ ਮੱਖਣੀ ਦੇਖ ਸਕਦੇ ਹੋ, ਠੀਕ ਹੈ ਜੀ।
ਤੋ ਬਾਈ ਨੇ ਰਾਤੀ ਰੋਟੀ ਖਾਧੀ ਸੀ ਇਸੇ ਰੈਸਟੋਰੈਂਟ ਦੇ ਵਿੱਚ। ਤੇ ਆਪਾਂ ਪੁੱਛੀਏ ਯਾਰ ਇਹਨੂੰ, ਤੁਹਾਨੂੰ ਠੀਕ ਲੱਗਾ ਸੀ ਵੈਜ ਖਾਣਾ ਇੱਥੇ?
ਹਾਂ ਹਾਂ, ਬੜਾ ਵਧੀਆ ਲੱਗਿਆ। ਰੋਟੀ ਦਾ ਸਾਈਜ਼ ਬਹੁਤ ਵੱਡਾ ਸੀਗਾ।
ਠੀਕ ਠਾਕ? ਹਾਂਜੀ
ਇੱਕ ਰੋਟੀ ਜਾਂ ਦੋ ਰੋਟੀ ਨਾਲ ਬੰਦਾ ਆਰਾਮ ਨਾਲ ਰੱਜ ਲੂਗਾ। ਦੋ ਰੋਟੀ ਮੈਕਸੀਮਮ, ਦੋ ਰੋਟੀ ਨਾਲ ਪੂਰਾ ਰੱਜ ਲੇਗਾ ਬੰਦਾ।
ਹਾਂਜੀ, ਰੱਜ ਲੇਗਾ। ਨਹੀਂ, ਮਤਲਬ ਜਿਵੇਂ ਵੈਜੀਟੇਰੀਅਨ ਵਾਲਾ ਸਿਸਟਮ ਸੀਗਾ ਤੇ ਅਸੀਂ ਠੀਕ ਠਾਕ ਹੀ ਸਾਨੂੰ ਲੱਗਾ ਵੀ ਕਿ ਬਈ ਤੜਕਾ ਤੁੜਕਾ ਲਾਇਆ ਹੋਇਆ ਅਗਲੇ ਨੇ।
ਹਾਂ ਹਾਂ, ਬੜਾ ਵਧੀਆ।
ਬਈ ਅਗਰ ਤੁਸੀਂ ਵੈਜ ਰੈਸਟੋਰੈਂਟ ਲੱਭ ਰਹੇ ਹੋ ਤੇ ਵੈਜ ਰੋਟੀ ਲੱਭ ਰਹੇ ਹੋ ਤਾਂ ਤੁਸੀਂ ਇਸ ਹੋਟਲ ਨੂੰ ਚੈੱਕ ਕਰ ਸਕਦੇ ਹੋ। ਮੈਂ ਤੁਸੀਂ ਮੇਰੀ ਜਿਹੜੀ ਹੋਟਲ ਵਾਲੀ ਵੀਡੀਓ ਹੈਗੀ ਹੈ ਨਾ ਦੋਸਤੋ, ਉਹਦੇ 'ਚ ਚੈੱਕ ਕਰਿਓ। ਉਹ ਜਿਹੜਾ ਹੋਟਲ ਦਾ ਐਡਰੈਸ ਹੈ ਨਾ, ਉਸ ਪਾਕਿਸਤਾਨੀ ਰੈਸਟੋਰੈਂਟ ਦੇ ਬਿਲਕੁਲ ਨਾਲ ਹੀ ਹੈਗਾ, ਤਾਂ ਤੁਸੀਂ ਉੱਧਰ ਵੀ ਦੇਖ ਸਕਦੇ ਹੋ। ਮਤਲਬ ਹੋਟਲ ਚੈੱਕ ਕਰਕੇ, ਹੋਟਲ ਦੇ ਹੋਟਲ ਨੂੰ ਸਰਚ ਕਰਕੇ ਉਹਦੇ ਸਾਹਮਣੇ ਪਾਕਿਸਤਾਨੀ ਰੈਸਟੋਰੈਂਟ ਹੋਟਲ ਜਿਹੜਾ ਹੈਗਾ, ਤੁਸੀਂ ਉਹਨੂੰ ਚੈੱਕ ਕਰ ਸਕਦੇ ਹੋ ਦੋਸਤੋ। ਉਮੀਦ ਕਰਨਾ ਵੀਡੀਓ ਚੰਗਾ ਲੱਗਾ ਹੋਏਗਾ। ਵੀਡੀਓ ਚੰਗਾ ਲੱਗਾ ਹੈ ਤੇ ਯਾਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਰੱਬ ਰੱਖਾ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।